ਦਰਬਾਰ ਸਾਹਿਬ ਦੀ ਡਿਊਟੀ ਤੇ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ। ਪਾਕ ਖਾਲਿਸਤਾਨੀ ਅੱਤਵਾਦੀ ਨਰਾਇਣ ਸਿੰਘ ਚੌੜਾ ਨੇ ਚਲਾਈ ਗੋਲੀ, ਵਾਲ-ਵਾਲ ਬਚੇ ਸੁਖਬੀਰ ਬਾਦਲ। ਸੁਖਬੀਰ ਬਾਦਲ ਤੇ ਗੋਲੀ ਚਲਾਉਣ ਵਾਲੇ ਹਮਲਾਵਰ ਨੂੰ ਪੁਲਿਸ ਨੇ ਮੌਕੇ ਤੇ ਹੀ ਦਬੋਚਿਆ। ਸੀਪੀ ਭੁੱਲਰ ਬੋਲੇ, ਪੁਲਿਸ ਦੀ ਮੁਸਤੈਦੀ ਦੇ ਨਾਲ ਬਚੀ ਜਾਨ, ਪਿਸਤੌਲ ਵੀ ਬਰਾਮਦ। ਮੁੱਖ ਮੰਤਰੀ ਭਗਵੰਤ ਮਾਨ ਨੇ ਸੁਖਬੀਰ ਤੇ ਹੋਏ ਹਮਲੇ ਦੀ ਕੀਤੀ ਨਿਖੇਧੀ, ਬੋਲੇ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕੀ, ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋਈ ਨਾਕਾਮ। ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸੁਖਬੀਰ ਬਾਦਲ ਤੇ ਹੋਏ ਹਮਲੇ ਨੂੰ ਦੱਸਿਆ ਮੰਦਭਾਗਾ, ਕਿਹਾ ਸੁਖਬੀਰ ਤੇ ਨਹੀਂ ਸਗੋਂ ਸੇਵਾ ਨਿਭਾ ਰਹੇ ਸੇਵਾਦਾਰ ਤੇ ਹੋਇਆ ਅਟੈਕ। ਐਸਜੀਪੀਸੀ ਪ੍ਰਧਾਨ ਨੇ ਡੂੰਘਾਈ ਨਾਲ ਜਾਂਚ ਦੀ ਕੀਤੀ ਮੰਗ। ਸੁਖਬੀਰ ਬਾਦਲ ਤੇ ਅਟੈਕ ਨੂੰ ਅਕਾਲੀ ਦਲ ਨੇ ਦੱਸਿਆ ਸੁਰੱਖਿਆ 'ਚ ਵੱਡੀ ਕੁਤਾਹੀ, ਕਿਹਾ ਪੁਆਇੰਟ ਬਲੈਂਕ ਰੇਂਜ ਤੋਂ ਕੀਤਾ ਗਿਆ ਫਾਇਰ, ਜੇ ਇੱਕ ਸੌ ਪਚੱਤਰ ਪੁਲਿਸ ਮੁਲਾਜ਼ਮ ਸਨ ਤੈਨਾਤ ਤਾਂ ਕਿਵੇਂ ਪਿਸਟਲ ਦੇ ਨਾਲ ਪਹੁੰਚਿਆ ਹਿਸਟਰੀ ਸ਼ੀਟਰ। ਹਮਲਾਵਰ ਨੂੰ ਲੈ ਕੇ ਅਕਾਲੀ ਦਲ ਦਾ ਸਨਸਨੀਖੇਜ਼ ਇਲਜ਼ਾਮ, ਕਿਹਾ ਕਾਂਗਰਸ ਦੇ ਐਮਪੀ ਸੁਖਜਿੰਦਰ ਰੰਧਾਵਾ ਦਾ ਬੇਹੱਦ ਕਰੀਬੀ ਹੈ ਨਾਰਾਇਣ ਸਿੰਘ ਚੌੜਾ। ਤਾਂ ਰੰਧਾਵਾ ਬੋਲੇ, ਮੇਰਾ ਉਸ ਦੇ ਨਾਲ ਨਹੀਂ ਕੋਈ ਵਾਸਤਾ। ਸੁਖਬੀਰ ਤੇ ਹਮਲੇ ਬਹਾਨੇ ਬੀਜੇਪੀ ਨੇ ਘੇਰੀ ਪੰਜਾਬ ਸਰਕਾਰ, ਜਾਖੜ ਬੋਲੇ ਸੂਬੇ 'ਚ ਵਿਗੜੀ ਹੋਈ ਹੈ ਕਾਨੂੰਨ ਵਿਵਸਥਾ, ਤਾਂ ਕੈਪਟਨ ਬੋਲੇ ਹਮਲਾਵਰ ਨੇ ਸਿੱਖ ਮਰਿਆਦਾ ਦੀ ਕੀਤੀ ਉਲੰਘਣਾ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਾਨੂੰਨ ਵਿਵਸਥਾ ਤੇ ਚੁੱਕੇ ਸਵਾਲ, ਬੋਲੇ ਜੇ ਜ਼ੈਡ ਸਿਕਿਉਰਿਟੀ ਵਾਲੇ ਸੁਖਬੀਰ ਬਾਦਲ ਤੇ ਹੀ ਚੱਲ ਗਈ ਗੋਲੀ ਫਿਰ ਸੂਬੇ 'ਚ ਕੋਈ ਵੀ ਸ਼ਖਸ ਨਹੀਂ ਸੁਰੱਖਿਅਤ। ਮੋਹਾਲੀ ਏਅਰਪੋਰਟ ਤੇ ਸੀਐਮ ਮਾਨ ਨੇ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਕੀਤਾ ਲੋਕ ਅਰਪਣ, ਕਿਹਾ ਜੈਪੁਰ ਤੋਂ ਪੰਜ ਕਰੋੜ ਰੁਪਏ ਦੇ ਵਿੱਚ ਤਿਆਰ ਹੋਇਆ ਪੈਂਤੀ ਫੁੱਟ ਉੱਚਾ ਸ਼ਹੀਦ ਆਜ਼ਮ ਦਾ ਬੁੱਤ, ਜਲਦ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਸ ਦੀ ਵਧੇਗੀ ਗਿਣਤੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਇਸ ਦਿਨ ਦੀ ਵੱਡੀ ਖਬਰ ਲੈ ਕੇ। ਵੱਡੀ ਖਬਰ ਜੋ ਤੁਸੀਂ ਸਵੇਰ ਤੋਂ ਜਾਣਦੇ ਹੋ ਕਿ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਗਿਆ। ਟਾਰਗੇਟ ਦੇ ਉੱਤੇ ਸੁਖਬੀਰ ਬਾਦਲ ਸੀ ਔਰ ਨੌ ਵੱਜ ਕੇ ਛੱਬੀ ਮਿੰਟ ਦਾ ਸਮਾਂ ਤੇ ਕੁਝ ਸੈਕਿੰਡ ਦੇ ਵਿੱਚ ਜੋ ਕੁਝ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਘਟਨਾਕ੍ਰਮ ਵਾਪਰਿਆ ਉਸਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ। ਤੇ ਇਹਨਾਂ ਸਵਾਲਾਂ ਦੇ ਨਾਲ ਨਾਲ ਇਹ ਸਵਾਲ ਇਹ ਵੀ ਉੱਠਦਾ ਕਿ ਵਾਕਈ ਇਹ ਟਾਰਗੇਟ ਕਰਨ ਦੀ ਕੋਸ਼ਿਸ਼ ਸੀ, ਡਰਾਉਣ ਦੀ ਕੋਸ਼ਿਸ਼ ਸੀ ਜਾਂ ਖੁਦ ਸੁਰਖੀਆਂ ਦੇ ਵਿੱਚ ਆਉਣ ਦੀ ਕੋਸ਼ਿਸ਼ ਸੀ ਨਰਾਇਣ ਸਿੰਘ ਚੌੜਾ ਦੀ। ਅੱਜ ਅਸੀਂ ਇਸ ਦੇ ਉੱਤੇ ਵੀ ਗੱਲਬਾਤ ਕਰਾਂਗੇ। ਇੱਕ ਅਹਿਮ ਤੇ ਵੱਡੀ ਖਬਰ ਪੂਰੇ ਪੰਜਾਬ ਦੇ ਲਈ ਹੈ ਕਿ ਸੁਖਬੀਰ ਸਿੰਘ ਬਾਦਲ ਜਦੋਂ ਪਹਿਰੇਦਾਰ ਦੇ ਤੌਰ ਦੇ ਉੱਤੇ ਸੇਵਾ ਨਿਭਾ ਰਹੇ ਸਨ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਬਾਅਦ, ਤਾਂ ਉਸ ਸੇਵਾ ਨਿਭਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਗੋਲੀ ਚਲਾਉਣ ਵਾਲਾ ਬਹੁਤੀ ਦੂਰ ਨਹੀਂ ਸੀ, ਗੋਲੀ ਸੁਖਬੀਰ ਬਾਦਲ ਤੋਂ ਬਹੁਤੀ ਦੂਰ ਤੋਂ ਨਹੀਂ ਨਿਕਲੀ।
ਪਰ ਸਵਾਲ ਇਹ ਜ਼ਰੂਰ ਹੈ ਕਿ ਮੁਸਤੈਦੀ ਬੇਸ਼ੱਕ ਉਸ ਜਸਵੀਰ ਸਿੰਘ ਨਾਮ ਦੇ ਪੁਲਿਸ ਮੁਲਾਜ਼ਮ ਗਨਮੈਨ ਦੀ ਸੀ, ਪਰ ਬਾਵਜੂਦ ਇਸ ਦੇ ਕਿ ਉਹ ਘੇਰਾ ਇੰਨਾ ਜ਼ਿਆਦਾ ਕਮਜ਼ੋਰ ਹੈ ਸੁਖਬੀਰ ਬਾਦਲ ਦੇ ਆਲੇ ਦੁਆਲੇ ਕਿ ਉਸ ਦੇ ਕੁਝ ਫੁੱਟ ਤੱਕ ਵੀ ਕੋਈ ਪਹੁੰਚ ਸਕਦਾ ਹੈ ਹਥਿਆਰ ਲੈ ਕੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ। ਇੱਕ ਬਹੁਤ ਵੱਡਾ ਅਹਿਮ ਸਵਾਲ ਹੈ। ਮੈਂ ਸ਼ੁਰੂਆਤ ਕਰਦਾ ਹਾਂ ਕੁਝ ਤਸਵੀਰਾਂ ਦੇ ਨਾਲ, ਕਿਉਂਕਿ ਖਬਰ ਤੁਸੀਂ ਲਗਾਤਾਰ ਦੇਖ ਰਹੇ ਹੋ। ਔਰ ਤਸਵੀਰ ਸਭ ਤੋਂ ਪਹਿਲਾਂ ਮੈਂ ਲੈ ਕੇ ਆਵਾਂਗਾ ਕਿ ਇਹ ਜਿਹੜੀ ਤਸਵੀਰ ਮੈਂ ਤੁਹਾਨੂੰ ਦਿਖਾ ਰਿਹਾ, ਸਵੇਰ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਪਰ ਥੋੜਾ ਜਿਹਾ ਹੋਰ ਨੇੜੇ ਤੋਂ ਘੋਖ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਪੂਰੀ ਜਿਹੜੀ ਤਸਵੀਰ ਹੈ ਤੇ ਇਸ ਨੂੰ ਕਿਵੇਂ ਦੇਖਿਆ ਜਾਵੇ। ਥੋੜਾ ਜਿਹਾ ਨਾਲ ਨਾਲ ਪੌਜ਼ ਕਰਨਾ ਪਏਗਾ, ਮੈਂ ਆਪਣੀ ਟੀਮ ਨੂੰ ਕਵਾਂਗਾ। ਪਹਿਲੀ ਤਸਵੀਰ ਤੁਸੀਂ ਦੇਖੋ ਜਿੱਥੇ ਆਮ ਵਰਗਾ ਸਭ ਕੁਝ ਨਜ਼ਰ ਆ ਰਿਹਾ, ਸੁਖਬੀਰ ਬਾਦਲ ਇੱਥੇ ਬੈਠੇ ਹੋਏ ਨੇ ਤੇ ਸਾਹਮਣੇ ਇਹ ਸ਼ਖਸ ਜਿਹੜਾ ਨਜ਼ਰ ਆ ਰਿਹਾ ਦਸਤਾਰ ਦੇ ਵਿੱਚ, ਕਾਲੇ ਰੰਗ ਦੀ ਦਸਤਾਰ ਬੰਨੀ ਹੋਈ ਹੈ, ਨਾਮ ਹੈ ਨਾਰਾਇਣ ਸਿੰਘ ਜੌੜਾ। ਇਹ ਪਹੁੰਚਦਾ ਹੈ ਸੁਖਬੀਰ ਬਾਦਲ ਤੋਂ। ਜੇਕਰ ਸੁਖਬੀਰ ਬਾਦਲ ਤੋਂ ਨਾਰਾਇਣ ਜੌੜਾ ਦੀ ਪੂਰੀ ਦੂਰੀ ਨੂੰ ਦੇਖਿਆ ਜਾਵੇ ਤਾਂ ਦੂਰੀ ਬਹੁਤ ਘੱਟ ਸੀ, ਤੁਸੀਂ ਕਹਿ ਸਕਦੇ ਹੋ ਛੇ ਤੋਂ ਸੱਤ ਫੁੱਟ ਹੈ। ਮੈਂ ਸੱਤ ਤੋਂ ਅੱਠ ਇਸ ਕਰਕੇ ਵੀ ਲਿਖ ਰਿਹਾ, ਇੱਥੇ ਇੱਕ ਵਾਰੀ ਪੌਜ਼ ਕਰਨਾ ਜੇਕਰ ਸਾਡੀ ਵੀਡੀਓ ਟੀਮ ਕਰ ਸਕੇ ਪੌਜ਼। ਸੱਤ ਤੋਂ ਅੱਠ ਫੁੱਟ ਦੀ ਦੂਰੀ ਹੈ, ਇਹ ਬਿਲਕੁਲ ਇੱਥੇ ਆ ਕੇ ਨਾਰਾਇਣ ਜੌੜਾ ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੈ, ਸੱਤ ਤੋਂ ਅੱਠ ਫੁੱਟ ਦੀ ਦੂਰੀ ਸੀ। ਆਮ ਤੌਰ ਤੇ ਜ਼ੈਡ ਸਿਕਿਉਰਿਟੀ ਜਿਨ੍ਹਾਂ ਦੇ ਕੋਲ ਹੁੰਦੀ ਹੈ, ਉਹਨਾਂ ਦੇ ਜਿਹੜੇ ਨਾਲ ਦੇ ਬਾਡੀਗਾਰਡਸ ਹੁੰਦੇ ਨੇ, ਗਨਮੈਨ ਹੁੰਦੇ ਨੇ, ਬਹੁਤ ਦੂਰ ਤੋਂ ਨਜ਼ਰ ਰੱਖਦੇ ਨੇ ਕਿ ਆਖਿਰ ਆਲੇ ਦੁਆਲੇ ਕੌਣ ਘੁੰਮ ਰਿਹਾ ਹੈ। ਸੱਤ ਤੋਂ ਅੱਠ ਫੁੱਟ ਦੀ ਦੂਰੀ ਬਹੁਤ ਜ਼ਿਆਦਾ ਨਹੀਂ ਹੁੰਦੀ, ਆਪਾਂ ਸਮਝ ਸਕਦੇ ਹਾਂ। ਸੱਤ ਤੋਂ ਅੱਠ ਫੁੱਟ ਦੀ ਦੂਰੀ ਦਾ ਮਤਲਬ ਇਹ ਹੈ ਕਿ ਜੇ ਮੈਂ ਤੁਰਾਂ ਤਾਂ ਕਰੀਬ ਢਾਈ ਕਦਮਾਂ 'ਚ, ਤਿੰਨ ਕਦਮਾਂ ਦੇ ਵਿੱਚ ਉਹ ਦੂਰੀ ਕੰਪਲੀਟ ਹੋ ਜਾਏਗੀ। ਅਗਲੇ ਢਾਈ ਕਦਮ ਬਾਅਦ ਸੁਖਬੀਰ ਸਿੰਘ ਬਾਦਲ ਦੇ ਬਿਲਕੁਲ ਸਾਹਮਣੇ ਖੜਾ ਹੋਣਾ ਸੀ ਨਾਰਾਇਣ ਸਿੰਘ ਜੌੜਾ, ਜੇਕਰ ਜਸਵੀਰ ਸਿੰਘ ਉੱਥੇ ਟਾਈਮ ਦੇ ਉੱਤੇ ਰਿਐਕਟ ਨਾ ਕਰਦਾ। ਹੁਣ ਪੁਆਇੰਟ ਹੈ ਕਿ ਸੱਤ ਤੋਂ ਅੱਠ ਫੁੱਟ ਦੀ ਦੂਰੀ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ ਤੇ ਦੂਜੇ ਪਾਸੇ ਨਾਰਾਇਣ ਸਿੰਘ ਜੋੜਾ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਦੋ ਫੁੱਟ ਤਾਂ ਪਿੱਛੇ ਤੱਕ ਦਿੱਤਾ, ਤੁਸੀਂ ਇਹ ਕਹਿ ਸਕਦੇ ਹੋ ਪੰਜ ਤੋਂ ਛੇ ਫੁੱਟ ਦੀ ਹੀ ਦੂਰੀ ਸੀ। ਇੱਕ ਹੋਰ ਬਹੁਤ ਇੰਪੋਰਟੈਂਟ ਹੈ, ਜੇਕਰ ਥੋੜੇ ਅੱਗੇ ਮੈਂ ਤੁਹਾਨੂੰ ਦਿਖਾ ਸਕਾਂ ਵੀਡੀਓ ਦੁਬਾਰਾ ਪਲੇ ਕਰਕੇ। ਵੀਡੀਓ ਦੇ ਵਿੱਚ ਅਗਲੀ ਪੁਆਇੰਟ ਦੇ ਉੱਤੇ ਅਸੀਂ ਇਸ ਨੂੰ ਪੌਜ਼ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਸੁਖਬੀਰ ਬਾਦਲ, ਇਹ ਕੱਲ ਦੀ ਵੀ ਤਸਵੀਰ ਸਾਨੂੰ ਨਜ਼ਰ ਆਈ ਸੀ, ਅੱਜ ਸੁਖਬੀਰ ਬਾਦਲ ਦੁਬਾਰਾ ਉੱਥੇ ਪਹੁੰਚਦੇ ਨੇ। ਉਸ ਤੋਂ ਬਾਅਦ ਜਿਹੜੀ ਗੋਲੀ ਚੱਲੀ ਹੈ, ਬਹੁਤ ਇੰਪੋਰਟੈਂਟ ਹੈ ਕਿ ਗੋਲੀ ਕਿਸ ਵਾਲੇ ਪਾਸੇ ਚੱਲੀ ਹੈ, ਗੋਲੀ ਕਿਹੜੇ ਪਾਸੇ ਚੱਲੀ ਉਹ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਉਹ ਪਤਾ ਲੱਗੇਗਾ ਕਿ ਹਾਂ ਇਹ ਪੂਰਾ ਮਾਮਲਾ ਬਹੁਤ ਜ਼ਿਆਦਾ ਗੰਭੀਰ ਸੀ। ਇਹ ਨਹੀਂ ਕਿ ਕੋਈ ਪਹੁੰਚਿਆ, ਰੋਕ ਲਿਆ ਗਿਆ, ਗੋਲੀ ਚਲਾਈ, ਹੋਰ ਪਾਸੇ ਚੱਲ ਗਈ, ਨਹੀਂ। ਗੋਲੀ ਜਿਹੜੀ ਚੱਲੀ ਹੈ, ਵੀਡੀਓ ਪਲੇ ਕਰ ਦਿੱਤੀ ਜਾਵੇ, ਜਿਹੜੀ ਗੋਲੀ ਚੱਲੀ ਹੈ ਉਹ ਆਪਣੇ ਆਪ ਦੇ ਵਿੱਚ ਕਹਾਣੀ ਨੂੰ ਬਿਆਨ ਕਰਨ ਵਾਲੀ ਹੈ ਕਿ ਆਖਿਰ ਕਿਸ ਤਰੀਕੇ ਨਾਲ। ਬਿਲਕੁਲ ਇੱਥੇ ਰੋਕਿਓ ਇੱਕ ਵਾਰੀ, ਜੇਕਰ ਅਸੀਂ ਰੋਕ ਸਕੀਏ। ਜਦੋਂ ਗੋਲੀ ਚਲਾਉਂਦੇ ਹਾਂ ਤਾਂ ਇਹ ਨਾਰਾਇਣ ਸਿੰਘ ਜੋੜਾ ਨਜ਼ਰ ਆ ਰਿਹਾ ਹੈ ਤੇ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਫਾਇਰ ਦਾ ਧੂਆਂ, ਇਹ ਬਿਲਕੁਲ ਇੱਥੇ ਜੇ ਤੁਸੀਂ ਵੀਡੀਓ ਨੂੰ ਗੌਰ ਦੇ ਨਾਲ ਦੇਖੋ, ਮੈਂ ਅੱਗੇ ਤੁਹਾਨੂੰ ਦਿਖਾਵਾਂਗਾ, ਬਹੁਤ ਗੌਰ ਨਾਲ ਦੇਖਿਓ ਕਿ ਵੀਡੀਓ ਤੁਹਾਨੂੰ ਧੂਆਂ ਨਿਕਲਦਾ ਹੋਇਆ ਨਜ਼ਰ ਆਏਗਾ। ਮਤਲਬ ਸੁਖਬੀਰ ਸਿੰਘ ਬਾਦਲ ਇੱਥੇ ਨੇ, ਸਾਹਮਣੇ ਤੋਂ ਸ਼ਖਸ ਨੇ ਗੋਲੀ ਚਲਾਈ ਹੈ ਕਰੀਬ ਕਰੀਬ ਪੰਜ ਛੇ ਫੁੱਟ ਦੂਰ ਤੋਂ, ਤੇ ਜਿਹੜਾ ਗੋਲੀ ਦਾ ਧੂੰਆਂ ਹੈ ਉਹ ਉੱਪਰ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਯਾਨੀ ਜੇ ਸੁਖਬੀਰ ਬਾਦਲ ਦਾ ਤੇ ਗੋਲੀ ਦਾ ਤੁਸੀਂ ਫਾਸਲਾ ਦੇਖੋ, ਉਹ ਬਿਲਕੁਲ ਐਵੇਂ ਲੱਗ ਰਿਹਾ ਕਿ ਉਸ ਦੀ ਡਾਇਰੈਕਸ਼ਨ 'ਚ ਜੇ ਹੱਥ ਉੱਪਰ ਨਾ ਜਾਂਦਾ ਤਾਂ ਉੱਥੇ ਕੋਈ ਘਟਨਾਕ੍ਰਮ ਹੋਰ ਵੀ ਵਾਪਰ ਸਕਦਾ ਸੀ, ਪਰ ਸੁਖਾਵੀਂ ਗੱਲ ਇਹ ਹੈ ਕਿ ਨਹੀਂ ਹੋਇਆ। ਮੈਂ ਇਸ ਕਰਕੇ ਵੀ ਗੋਲੀ ਦਾ ਧੂੰਆਂ ਦਿਖਾ ਰਿਹਾ ਕਿ ਸੁਖਬੀਰ ਬਾਦਲ ਇਹ ਬੈਠੇ ਨੇ, ਉਸ ਤੋਂ ਬਾਅਦ ਜਿਹੜਾ ਗੋਲੀ ਚਲਾਉਣ ਵਾਲਾ ਸ਼ਖਸ ਇਹ ਹੈ, ਧੂਏ ਦੀ ਡਾਇਰੈਕਸ਼ਨ ਦੇਖੋ ਕਿਸ ਪਾਸੇ ਨੂੰ ਹੈ। ਧੂਏ ਦੀ ਡਾਇਰੈਕਸ਼ਨ ਇਸ ਪਾਸੇ ਨੂੰ ਇਸ਼ਾਰਾ ਕਰਦੀ ਹੈ ਕਿ ਕਿਤੇ ਨਾ ਕਿਤੇ ਗੋਲੀ ਬਿਲਕੁਲ ਡਾਇਰੈਕਟਲੀ ਟਾਰਗੇਟ ਕਰਕੇ ਚਲਾਈ ਜਾ ਰਹੀ ਸੀ, ਪਰ ਬਾਵਜੂਦ ਇਸ ਦੇ ਕਿਉਂਕਿ ਉੱਥੇ ਜਿਹੜੇ ਸੁਰੱਖਿਆ ਮੁਲਾਜ਼ਮ ਸੀ, ਗਨਮੈਨ ਸੀ, ਉਹ ਮੌਕੇ ਤੇ ਮੌਜੂਦ ਸੀ, ਤਾਂ ਉਹ ਗੋਲੀ ਦਾ ਧੂੰਆਂ ਬਿਲਕੁਲ ਉੱਪਰ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਐਗਜ਼ੈਕਟਲੀ ਗੋਲੀ ਕਿੱਥੇ ਜਾ ਕੇ ਵੱਜੀ ਆ ਆਪਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਇਆ ਹੈ, ਪਰ ਇਹ ਧੂੰਆਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਿਹਾ ਹੈ ਕਿ ਜੇਕਰ ਗੋਲੀ ਬਿਲਕੁਲ ਸਿੱਧੀ ਚੱਲਦੀ ਤਾਂ ਸਾਹਮਣੇ ਸੁਖਬੀਰ ਬਾਦਲ ਨੇ, ਗੋਲੀ ਦਾ ਧੂੰਆਂ ਜਿਹੜਾ ਫਾਇਰ ਹੈ ਬਿਲਕੁਲ ਉੱਪਰ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਸੁਖਬੀਰ ਬਾਦਲ ਨੇ ਤੇ ਗੋਲੀ ਬਿਲਕੁਲ ਉੱਪਰ ਜਾ ਕੇ ਵੱਜਦੀ ਹੈ। ਜਿੱਥੇ ਖੜਾ ਹੋਇਆ ਸ਼ਖਸ ਜਿਹੜਾ ਨਰਾਇਣ ਸਿੰਘ ਚੌੜਾ ਹੈ, ਨਰਾਇਣ ਸਿੰਘ ਚੌੜਾ ਜਿੱਥੇ ਖੜਾ ਉਹ ਹੈਗਾ ਚਰਨ ਕੁੰਡ, ਜਿੱਥੇ ਆਪਾਂ ਪੈਰ ਧੋ ਕੇ ਅੰਦਰ ਜਾਂਦੇ ਆ ਜਦੋਂ ਦਰਬਾਰ ਸਾਹਿਬ ਦੇ ਵਿੱਚ ਬਿਲਕੁਲ ਐਂਟਰੀ ਹੁੰਦੀ ਹੈ ਆਪਣੀ, ਆਪਾਂ ਨਤਮਸਤਕ ਹੋਣ ਦੇ ਲਈ ਜਾਂਦੇ ਆ, ਤਾਂ ਉੱਥੇ ਜਿਹੜਾ ਉਹ ਚਰਨ ਕੁੰਡ ਹੈ ਜਿੱਥੇ ਪਾਣੀ ਹੁੰਦਾ ਹੈ, ਉਸ ਦੇ ਵਿੱਚ ਹੀ ਗੋਲੀ ਦਾ ਖੋਲ ਪਿਆ ਹੋਇਆ ਸੀ। ਔਰ ਜਿਹੜਾ ਸੁਖਬੀਰ ਬਾਦਲ ਬੈਠੇ ਹੋਏ ਨੇ, ਜੇਕਰ ਇੱਕ ਤਸਵੀਰ ਨੂੰ ਤੁਸੀਂ ਗੌਰ ਨਾਲ ਦੇਖੋ, ਤਸਵੀਰ ਅਸੀਂ ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਦਿਖਾਣਾ, ਇੱਕ ਤਾਂ ਇਹ ਵੀਡੀਓ ਹੋ ਗਈ, ਇੱਕ ਬਿਨਾਂ ਵੀਡੀਓ ਜੇਕਰ ਅਸੀਂ ਦਿਖਾ ਸਕੀਏ ਬਿਨਾਂ ਇਹਨਾਂ ਟੈਕਸਟ ਤੋਂ, ਜੇਕਰ ਅਸੀਂ ਬਿਨਾਂ ਟੈਕਸਟ ਤੋਂ ਇੱਕ ਵਾਰੀ ਵੀਡੀਓ ਦਿਖਾ ਸਕੀਏ। ਪੁਆਇੰਟ ਇਹ ਹੈ ਕਿ ਜਿਹੜਾ ਬਿਲਕੁਲ ਪਾਣੀ ਜਿੱਥੇ ਤੁਹਾਨੂੰ ਨਜ਼ਰ ਆਏਗਾ, ਚਰਨ ਕੁੰਡ ਆਪਾਂ ਜਿਸ ਨੂੰ ਕਹਿੰਦੇ ਆ, ਚਰਨ ਕੁੰਡ ਤੋਂ ਇੱਕ ਸਟੈਪ ਅੱਗੇ ਸੁਖਬੀਰ ਬਾਦਲ ਹੈਗੇ ਨੇ। ਚਰਨ ਕੁੰਡ ਤੋਂ ਦੋ ਸਟੈਪ ਬਾਅਦ ਆਪਾਂ ਜਿਹੜੀ ਦਰਬਾਰ ਸਾਹਿਬ ਵਾਲੇ ਪਾਸੇ ਅੱਗੇ ਵਧਦੇ ਹਾਂ ਤੇ ਉਹ ਬਿਲਕੁਲ ਚਰਨ ਕੁੰਡ ਦੇ ਵਿੱਚ ਹੀ ਗੋਲੀ ਦਾ ਖੋਲ ਬਰਾਮਦ ਹੋਇਆ। ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ ਕਿ ਇਹ ਮਾਮਲੇ ਦੀ ਗੰਭੀਰਤਾ ਨੂੰ ਦੱਸਣ ਦੇ ਲਈ ਕਾਫੀ ਹੈ ਕਿ ਜਿਹੜਾ ਹਮਲਾਵਰ ਆ ਉਹ ਕਿੰਨੀ ਨੇੜੇ ਪਹੁੰਚ ਗਿਆ। ਹੁਣ ਹਮਲਾਵਰ ਬਹੁਤ ਅਹਿਮ ਸ਼ਖਸ ਹੈ। ਹੁਣ ਆਪਾਂ ਕਹੀਏ ਕਿ ਹਮਲਾਵਰ ਕੋਈ ਨੌਸੀਖੀਆ ਸੀ ਜਿਹਨੂੰ ਨਹੀਂ ਪਤਾ ਪਿਸਟਲ ਕਿਵੇਂ ਚੱਲਦੀ ਹੈ, ਗੋਲੀ ਨਹੀਂ, ਬਿਲਕੁਲ ਨਹੀਂ। ਇਹ ਬੜਾ ਟ੍ਰੇਨਡ ਟਾਈਪ ਦਾ ਸ਼ਖਸ ਹੋ ਸਕਦਾ ਹੈ ਜਾਂ ਜਿਸ ਤਰੀਕੇ ਦਾ ਇਸ ਦਾ ਬੈਕਗ੍ਰਾਉਂਡ ਹੈ ਉਹ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜਾ ਨਰਾਇਣ ਸਿੰਘ ਚੌੜਾ ਹੈ ਇਹ ਕੌਣ ਹੈ। ਆਪਾਂ ਲਗਾਤਾਰ ਤੁਹਾਨੂੰ ਸਵੇਰ ਦੇ ਦੱਸ ਰਹੇ ਹਾਂ ਕਿ ਨਰਾਇਣ ਸਿੰਘ ਚੌੜਾ ਚੰਡੀਗੜ੍ਹ ਦੇ ਵਿੱਚ ਬੁੜੈਲ ਜੇਲ੍ਹ ਬ੍ਰੇਕ ਹੁੰਦਾ ਹੈ, ਜਿਸ 'ਚ ਬੇਅੰਤ ਸਿੰਘ ਦੇ ਕਾਤਲ ਭੱਜਣ 'ਚ ਕਾਮਯਾਬ ਰਹਿੰਦੇ ਨੇ ਤਿੰਨ, ਉਹਨਾਂ ਦੇ ਵਿੱਚ ਇਸ ਦਾ ਨਾਮ ਜੁੜਦਾ ਹੈ। ਨਰਾਇਣ ਸਿੰਘ ਚੌੜਾ ਦਾ ਨਾਮ ਇੱਕ ਦੋ ਹਜ਼ਾਰ ਤੇਰਾਂ ਦੇ ਵਿੱਚ ਗ੍ਰਿਫਤਾਰੀ ਇਸ ਦੀ ਹੁੰਦੀ ਹੈ, ਬੱਬਰ ਖਾਲਸਾ ਦੇ ਨਾਲ ਇਸ ਦਾ ਨਾਮ ਜੁੜਦਾ ਹੈ, ਅਲੱਗ-ਅਲੱਗ ਜਿਹੜੀਆਂ ਜਥੇਬੰਦੀਆਂ ਉਸ ਦੇ ਨਾਲ। ਇਨਫੈਕਟ ਇਹ ਵੀ ਜਾਣਕਾਰੀ ਹੈ ਕਿ ਅਜੇ ਦੋ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਹੀ ਜੇਲ੍ਹ ਤੋਂ ਇਹ ਬਾਹਰ ਆਇਆ ਸੀ, ਜ਼ਮਾਨਤ ਦੇ ਉੱਤੇ ਅਦਾਲਤ ਨੇ ਇਸ ਨੂੰ ਜ਼ਮਾਨਤ ਦਿੱਤੀ ਸੀ, ਬਾਹਰ ਆਇਆ ਸੀ। ਮਤਲਬ ਇਹ ਹੈ ਕਿ ਗੋਲੀ ਚਲਾਉਣ ਦਾ ਇਸ ਦੇ ਕੋਲ ਤਜਰਬਾ ਲਾਜ਼ਮੀ ਤੌਰ ਦੇ ਉੱਤੇ ਹੋਏਗਾ, ਜਿਸ ਤਰੀਕੇ ਦੀ ਇਹਦੀ ਬੈਕਗ੍ਰਾਉਂਡ ਹੈ, ਕਿਉਂਕਿ ਇਸ ਨੂੰ ਅੱਤਵਾਦੀ ਖਾੜਕੂ ਦੇ ਤੌਰ ਦੇ ਉੱਤੇ ਵੀ ਦੇਖਿਆ ਜਾ ਰਿਹਾ ਕਿ ਇਹ ਖਾੜਕੂ ਉਸ ਕਾਲੇ ਦੌਰ ਦੇ ਵਿੱਚ ਜਿਹੜਾ ਬਹੁਤ ਸਰਗਰਮ ਰਿਹਾ, ਬਹੁਤ ਇਸ ਦੇ ਉੱਤੇ ਪਹਿਲਾਂ ਵੀ ਕਈ ਪਰਚੇ ਦਰਜ ਨੇ। ਤਾਂ ਪੁਆਇੰਟ ਇਹ ਹੈ ਕਿ ਜਿਹੜਾ ਨਰਾਇਣ ਸਿੰਘ ਚੌੜਾ ਉਹ ਇਸ ਤਰੀਕੇ ਨਾਲ ਨਹੀਂ ਕਿ ਕੋਈ ਇਹਦੇ ਕੋਲ ਕੋਈ ਅਜਿਹਾ ਹਥਿਆਰ ਸੀ ਜਿਹੜਾ ਚਲਾਉਣਾ ਹੀ ਨਹੀਂ ਆਉਂਦਾ ਸੀ, ਬਿਲਕੁਲ ਚਲਾਉਣਾ ਆਉਂਦਾ ਹੋਏਗਾ। ਜਿਸ ਤਰੀਕੇ ਦਾ ਇਸ ਦਾ ਬੈਕਗ੍ਰਾਉਂਡ ਹੈ ਤੁਸੀਂ ਕਹਿ ਸਕਦੇ ਹੋ ਕਿ ਟ੍ਰੇਨਡ ਬੰਦਾ ਹੈ। ਉਸ ਤੋਂ ਬਾਅਦ ਕ੍ਰਿਮੀਨਲ ਬੈਕਗ੍ਰਾਉਂਡ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਪੁਆਇੰਟ ਨੰਬਰ ਨੈਕਸਟ, ਕਈ ਅਪਰਾਧਕ ਮਾਮਲੇ ਇਸ ਦੇ ਉੱਤੇ ਪਹਿਲਾਂ ਵੀ ਦਰਜ ਨੇ। ਤਾਂ ਇਹ ਕੁੱਲ ਮਿਲਾ ਕੇ ਜਿਹੜੀ ਉੱਥੇ ਤੁਸੀਂ ਕਹਿ ਸਕਦੇ ਹੋ ਚਾਰ ਤੋਂ ਪੰਜ ਸੈਕਿੰਡ ਦਾ ਪੂਰਾ ਘਟਨਾਕ੍ਰਮ ਵਾਪਰਿਆ ਹੈ, ਉਸਨੇ ਕਹਾਣੀ ਨੂੰ ਬਿਆਨ ਕਰ ਦਿੱਤਾ ਕਿ ਨਰਾਇਣ ਸਿੰਘ ਚੌੜਾ ਦੇ ਜਿਹੜੇ ਮਨਸੂਬੇ ਸੀ ਉਹ ਬਹੁਤ ਖਤਰਨਾਕ ਸੀ। ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਨ ਦਾ ਸਿੱਧਾ ਮਤਲਬ ਕੀ ਹੈ? ਦੋ ਚੀਜ਼ਾਂ ਨੇ ਕਿ ਇੱਕ ਤਾਂ ਜਿਹੜੇ ਸੁਖਬੀਰ ਬਾਦਲ ਆਬਵੀਅਸ ਹੈ ਇੱਕ ਵੱਡੀ ਸ਼ਖਸੀਅਤ ਹੈ, ਪਰ ਦੂਜੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਵੀ ਟਾਰਗੇਟ ਕਰਨ ਦੀ ਕੋਸ਼ਿਸ਼ ਹੁੰਦੀ ਹੈ ਅਜਿਹੇ ਲੋਕਾਂ ਦੀ ਕਿ ਅਮਨ ਸ਼ਾਂਤੀ ਨੂੰ ਕਿਵੇਂ ਪੰਜਾਬ ਨੂੰ ਟਾਰਗੇਟ ਕੀਤਾ ਜਾਵੇ ਅਜਿਹੀ ਘਟਨਾ ਨੂੰ ਅੰਜਾਮ ਦੇ ਕੇ। ਤਾਂ ਉਸ ਸਮੇਂ ਦੀ ਇਹ ਪੂਰੀ ਘਟਨਾਕ੍ਰਮ ਜਿਹੜਾ ਸਵੇਰ ਦਾ ਸਾਹਮਣੇ ਆਇਆ ਸੀ। ਮੈਂ ਇੱਕ ਵਾਰ ਤੁਹਾਨੂੰ ਫੁੱਲ ਸਕਰੀਨ ਦੇ ਉੱਤੇ ਦਿਖਾਉਣਾ ਕਿ ਕਿਸ ਤਰੀਕੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਔਰ ਕੋਸ਼ਿਸ਼ ਕਰਾਂਗਾ ਕਿ ਤਸਵੀਰ ਵੀ ਲੈ ਕੇ ਆਈਏ ਜਿਸ ਦੇ ਵਿੱਚ ਸੱਤ ਤੋਂ ਅੱਠ ਫੁੱਟ ਦਾ ਮੈਂ ਜ਼ਿਕਰ ਕਰ ਰਿਹਾ ਕਿ ਸੱਤ ਤੋਂ ਅੱਠ ਫੁੱਟ ਸੁਖਬੀਰ ਬਾਦਲ ਤੋਂ ਬਿਲਕੁਲ ਦੂਰ ਸ਼ਖਸ ਰਹਿ ਗਿਆ ਸੀ। ਤਾਂ ਟਾਰਗੇਟ ਦੇ ਉੱਤੇ ਸੁਖਬੀਰ ਬਾਦਲ ਹੈ, ਇਹ ਸਾਰੀਆਂ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਹੈ। ਪਰ ਪੁਆਇੰਟ ਇਹ ਹੈ ਕਿ ਵਾਕਈ ਉਸ ਤਰੀਕੇ ਨਾਲ ਪਲਾਨ ਕੀਤਾ ਗਿਆ। ਜਿਹੜਾ ਨਰਾਇਣ ਸਿੰਘ ਜੌੜਾ ਜੇ ਸ਼ਨੀਵਾਰ ਨੂੰ ਬਾਹਰ ਆਉਂਦਾ ਏ ਜੇਲ੍ਹ ਤੋਂ, ਤਾਂ ਉਸ ਤੋਂ ਉਸ ਸਮੇਂ ਉਸ ਦੀ ਪਲੈਨਿੰਗ ਕੀ ਸੀ, ਕਿ ਬਾਕੀ ਇਹ ਪਲੈਨਿੰਗ ਸੀ ਉਸ ਦੀ ਕਿ ਮੈਂ ਟਾਰਗੇਟ ਕਰਨਾ ਹੈ ਜਾਂ ਫਿਰ ਉਸ ਦੀ ਕੋਈ ਵੱਖਰੀ ਪਲੈਨਿੰਗ ਸੀ? ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰਨ ਦੇ ਲਈ ਕਾਫੀ ਹੈ। ਹੁਣ ਤੁਸੀਂ ਧਿਆਨ ਨਾਲ ਇਹ ਤਸਵੀਰ ਜ਼ਰੂਰ ਦੇਖ ਸਕਦੇ ਹੋ ਜੋ ਮੈਂ ਗੋਲੀ ਦਾ ਧੂੰਆਂ ਕਹਿ ਰਿਹਾ ਸੀ। ਜੇਕਰ ਗੌਰ ਨਾਲ ਤੁਸੀਂ ਦੇਖੋ ਤਾਂ ਤੁਹਾਨੂੰ ਤਸਵੀਰ ਦੇ ਵਿੱਚ ਨਜ਼ਰ ਆਏਗਾ ਕਿ ਜਿਹੜਾ ਗੋਲੀ ਦਾ ਧੂੰਆਂ ਹੈ ਬਿਲਕੁਲ ਸਾਫ਼ ਦਿਖਦਾ ਹੈ। ਜਦੋਂ ਫਾਇਰ ਹੁੰਦਾ ਹੈ ਤਾਂ ਕਿਵੇਂ ਉੱਥੇ ਬਿਲਕੁਲ ਫਾਇਰ ਦਾ ਜਿਹੜਾ ਧੂੰਆਂ ਇੱਕੋ ਲਖਤ ਤੁਹਾਨੂੰ ਨਜ਼ਰ ਆਏਗਾ। ਤਾਂ ਉਸ ਦਾ ਮਤਲਬ ਇਹ ਹੈ ਕਿ ਬਿਲਕੁਲ ਨੇੜੇ ਤੋਂ ਗੋਲੀ ਨਿਕਲੀ, ਕੁਝ ਦੂਰੀ ਹੋ ਸਕਦੀ ਹੈ ਕਿ ਇੰਨਾ ਨੇੜੇ ਨਹੀਂ ਕਿ ਬਿਲਕੁਲ ਸੁਖਬੀਰ ਬਾਦਲ ਦੇ, ਪਰ ਗੱਲ ਇਹ ਹੈ ਕਿ ਬਿਲਕੁਲ ਡਾਇਰੈਕਸ਼ਨ ਉਹੀ ਸੀ ਜਿਸ ਡਾਇਰੈਕਸ਼ਨ ਦੇ ਵਿੱਚ ਧੂੰਆਂ ਸਾਨੂੰ ਨਜ਼ਰ ਆ ਰਿਹਾ ਹੈ, ਯਾਨੀ ਸੁਖਬੀਰ ਬਾਦਲ ਵਾਲੇ ਪਾਸੇ ਹੀ ਇਹ ਗੋਲੀ ਬਿਲਕੁਲ ਕਰਕੇ ਚਲਾਈ ਗਈ ਹੈ। ਹੁਣ ਪੁਆਇੰਟ ਇਹ ਵੀ ਹੈ ਕਿ ਗੋਲੀ ਚਲਾਉਣ ਦੇ ਲਈ ਹੀ ਉੱਥੇ ਪਹੁੰਚਿਆ ਸੀ ਜਾਂ ਫਿਰ ਜਦੋਂ ਉਸ ਦੇ ਨਾਲ ਹੱਥਾਪਾਈ ਹੋਈ, ਉਸ ਨੂੰ ਰੋਕਿਆ ਗਿਆ, ਤਾਂ ਉਸ ਸਮੇਂ ਜਿਹੜਾ ਇਹ ਪੂਰਾ ਘਟਨਾਕ੍ਰਮ ਵਾਪਰ ਗਿਆ ਕਿ ਉਸ ਦੀ ਗੋਲੀ ਫਾਇਰ ਹੋ ਗਿਆ, ਗੋਲੀ ਚੱਲ ਪਈ। ਤਾਂ ਸ਼ਾਇਦ ਉਸ ਤਰੀਕੇ ਨਾਲ ਨਹੀਂ ਹੈ, ਕਿਉਂਕਿ ਇਹ ਬਿਲਕੁਲ ਟ੍ਰਿਗਰ ਦੇ ਉੱਤੇ ਇਸ ਦਾ ਹੱਥ ਸੀ। ਜਿਵੇਂ ਇਸ ਨੇ ਆਪਣੇ ਡੱਬ ਦੇ ਵਿੱਚੋਂ ਕੱਢੀ ਹੈ ਇਹ ਪਿਸਤੌਲ, ਤਾਂ ਉਹ ਟ੍ਰਿਗਰ ਦੇ ਉੱਤੇ ਹੱਥ ਸੀ ਇਸ ਸ਼ਖਸ ਦਾ, ਨਰਾਇਣ ਸਿੰਘ ਚੌੜਾ ਦਾ, ਇਹ ਇਸ ਦਾ ਟ੍ਰਿਗਰ ਦੇ ਉੱਤੇ ਹੱਥ ਸੀ। ਔਰ ਜਿਵੇਂ ਹੀ ਆ ਕੇ ਕਿਸੇ ਨੇ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਰੋਕਦੇ ਸਾਰ ਟ੍ਰਿਗਰ ਦੱਬਿਆ ਗਿਆ, ਗੋਲੀ ਚੱਲ ਪਈ। ਯਾਨੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਦੋ ਸੈਕਿੰਡ ਦਾ ਹੀ ਫਰਕ ਸੀ, ਇੱਕ ਦੋ ਸੈਕਿੰਡ ਦੇ ਵਿੱਚ ਹੀ ਪੂਰਾ ਘਟਨਾਕ੍ਰਮ ਵਾਪਰ ਗਿਆ। ਔਰ ਜਸਵੀਰ ਸਿੰਘ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਗਨਮੈਨ ਨੇ, ਲਾਜ਼ਮੀ ਤੌਰ ਤੇ ਉਹਨਾਂ ਦੀ ਚਰਚਾ ਹੋਣੀ ਅੱਜ ਬਣਦੀ ਹੈ, ਪੂਰੇ ਪੰਜਾਬ ਦੇ ਵਿੱਚ ਹੋ ਰਹੀ ਹੈ। ਜੇ ਉਹਨਾਂ ਦੀ ਬਹਾਦਰੀ ਹੈ, ਉਹਨਾਂ ਨੂੰ ਸਮਝਣ ਦੇ ਵਿੱਚ ਦੋ ਤਿੰਨ ਸੈਕਿੰਡ ਦੀ ਵੀ ਦੇਰ ਹੁੰਦੀ, ਦੋ ਤਿੰਨ ਸੈਕਿੰਡ, ਕਿਉਂਕਿ ਆਮ ਤੌਰ ਤੇ ਕਈ ਵਾਰ ਕੀ ਹੁੰਦਾ ਕਿ ਹੋ ਕੀ ਗਿਆ ਪਤਾ ਹੀ ਨਹੀਂ ਲੱਗਦਾ, ਇੰਨੇ ਨੂੰ ਘਟਨਾਕ੍ਰਮ ਵਾਪਰ ਜਾਂਦਾ ਹੈ। ਜੇ ਬਿਲਕੁਲ ਦੋ ਤਿੰਨ ਸੈਕਿੰਡ ਦਾ ਵੀ ਫਰਕ ਜਸਵੀਰ ਸਿੰਘ ਦੇ ਸਮਝਣ ਦੇ ਵਿੱਚ ਰਹਿ ਜਾਂਦਾ ਕਿ ਪਤਾ ਨਹੀਂ ਇਹ ਸ਼ਖਸ ਕੌਣ ਹੈ, ਕਿਉਂ ਨੇੜੇ ਆ ਰਿਹਾ ਹੈ, ਕੀ ਕਰ ਰਿਹਾ ਹੈ, ਤਾਂ ਦਿੱਕਤ ਬਹੁਤ ਵੱਡੀ ਹੋ ਸਕਦੀ ਸੀ ਔਰ ਘਟਨਾ ਬਹੁਤ ਵੱਡੀ ਹੋ ਸਕਦੀ ਸੀ। ਹਾਲਾਂਕਿ ਹੁਣ ਵੀ ਦਰਬਾਰ ਸਾਹਿਬ ਦੀ ਕੰਪਲੈਕਸ ਦੇ ਵਿੱਚ ਬਿਲਕੁਲ ਐਂਟਰੀ ਪੁਆਇੰਟ ਦੇ ਉੱਤੇ ਘਟਨਾਕ੍ਰਮ ਵਾਪਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਸੁਖਬੀਰ ਬਾਦਲ ਇੱਕ ਵੱਡਾ ਨਾਮ ਹੈਗੇ ਨੇ ਪੰਜਾਬ ਦੀ ਸਿਆਸਤ ਦੇ, ਡੈਪੂਟੀ ਸੀਐਮ ਪੰਜਾਬ ਦੇ ਰਹੇ ਨੇ ਔਰ ਇਹ ਪੂਰਾ ਘਟਨਾਕ੍ਰਮ ਜਿਹੜਾ ਵਾਪਰ ਰਿਹਾ ਸੀ, ਕਿਉਂਕਿ ਸੁਖਬੀਰ ਬਾਦਲ ਉੱਥੇ ਬਰਛਾ ਲੈ ਕੇ ਚੋਲਾ ਪਾ ਕੇ ਉਹਨਾਂ ਨੂੰ ਸਜ਼ਾ ਲਗਾਈ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਦੇ ਵੱਲੋਂ ਕਿ ਤੁਸੀਂ ਦੋ ਦੋ ਦਿਨ ਸੇਵਾ ਕਰਨੀ ਹੈ ਵੱਖ-ਵੱਖ ਥਾਵਾਂ ਦੇ ਉੱਤੇ, ਗੁਰੂ ਘਰਾਂ ਦੇ ਵਿੱਚ, ਦਰਬਾਰ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਮੁਕਤਸਰ ਸਾਹਿਬ ਜਾਣਾ ਹੋਏਗਾ, ਫਤਿਹਗੜ੍ਹ ਸਾਹਿਬ ਜਾਣਾ ਹੋਏਗਾ। ਤਾਂ ਉਹ ਸਾਰਾ ਘਟਨਾਕ੍ਰਮ ਤਾਂ ਵਾਪਰਿਆ ਹੈ। ਪਰ ਇਹ ਇਹ ਜਿਹੜੇ ਜਸਵੀਰ ਹੈ, ਜਸਵੀਰ ਸਿੰਘ ਹੈ, ਉਹ ਦੋ ਤਿੰਨ ਸੈਕਿੰਡ ਦਾ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਸਮਝਣ ਦੇ ਵਿੱਚ ਭੋਰਾ ਵੀ ਟਾਈਮ ਨਹੀਂ ਲੱਗਿਆ, ਉਸਨੇ ਪੂਰੀ ਜਿਹੜੀ ਘਟਨਾ ਹੈ ਉਸ ਨੂੰ ਬਹੁਤ ਵੱਡਾ ਹੋਣ ਤੋਂ ਤਾਂ ਜ਼ਰੂਰ ਰੋਕ ਦਿੱਤਾ।
ਤਾਂ ਸੁਖਬੀਰ ਬਾਦਲ ਤੇ ਹਮਲੇ ਦੀ ਕੋਸ਼ਿਸ਼ ਹੋਈ ਹੈ ਤੇ ਇਸ ਵਿਚਾਲੇ ਹੁਣ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਦਾ ਬਿਆਨ ਵੀ ਸਾਹਮਣੇ ਆਇਆ, ਅਮਨ ਅਰੋੜਾ ਦਾ। ਅਮਨ ਅਰੋੜਾ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਨੇ ਮੁਸਤੈਦੀ ਦਿਖਾਈ ਹੈ। ਪੰਜਾਬ ਪੁਲਿਸ ਨੇ ਮੁਸਤੈਦੀ ਦਿਖਾਈ ਹੈ। ਅਮਨ ਅਰੋੜਾ ਦੀ ਸਟੇਟਮੈਂਟ ਆਈ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਨੇ ਅੱਜ ਇੱਕ ਵੱਡੀ ਵਾਰਦਾਤ ਹੋਣ ਤੋਂ ਰੋਕ ਦਿੱਤੀ। ਪੁਲਿਸ ਦੀ ਮੁਸਤੈਦੀ ਦੇ ਨਾਲ ਹਮਲਾਵਰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਅਕਾਲੀ ਦਲ ਕੋਈ ਵੀ ਜਾਂਚ ਕਰਵਾ ਸਕਦੀ ਹੈ, ਅਸੀਂ ਦਰਬਾਰ ਸਾਹਿਬ ਆਉਣ ਤੋਂ ਕਿਸੇ ਨੂੰ ਰੋਕ ਨਹੀਂ ਸਕਦੇ। ਜੋ ਵੀ ਇਸ ਹਮਲੇ ਦੇ ਵਿੱਚ ਸ਼ਾਮਲ ਹੋਇਆ ਉਸ ਤੇ ਕਾਰਵਾਈ ਹੋਵੇਗੀ। ਤਾਂ ਇਹ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ ਅਮਨ ਅਰੋੜਾ, ਉਹਨਾਂ ਦੇ ਵੱਲੋਂ, ਕੈਬਨਿਟ ਮੰਤਰੀ ਨੇ ਇਨਫੈਕਟ ਪੰਜਾਬ ਦੇ, ਔਰ ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਹੁਣ ਜਾਰੀ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਦਰਬਾਰ ਸਾਹਿਬ ਜਿਹੜੇ ਲੋਕ ਆ ਰਹੇ ਨੇ ਉਹਨਾਂ ਨੂੰ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ, ਕਿਸੇ ਨੂੰ ਨਹੀਂ ਰੋਕਿਆ ਜਾ ਸਕਦਾ। ਪਰ ਦੂਜੇ ਪਾਸੇ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਜਿਹੜੇ ਤਾਂ ਅਮਨ ਅਰੋੜਾ ਇਹ ਸਟੇਟਮੈਂਟ ਦਿੰਦੇ ਹੋਏ ਨਜ਼ਰ ਆਏ ਨੇ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਜੇਕਰ ਕੋਈ ਵੀ ਇਸ ਦੇ ਵਿੱਚ ਹੋਇਆ ਤਾਂ ਉਸ ਦੇ ਖਿਲਾਫ ਕਰੜੀ ਕਾਰਵਾਈ ਹੋਵੇਗੀ।
ਆ ਕੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਸੁਖਬੀਰ ਸਿੰਘ ਬਾਦਲ ਦੇ ਉੱਪਰ, ਨਾਲ ਦੀ ਨਾਲ ਪੰਜਾਬ ਪੁਲਿਸ ਨੇ ਮੌਕੇ ਤੇ ਉਹਨੂੰ ਫੜ ਲਿਆ। ਵੀਡੀਓ ਫੁਟੇਜ ਨੇ ਜਿਹੜੀ ਉਹ ਸਾਹਮਣੇ ਆ ਚੁੱਕੀ ਹੈ, ਬੰਦਾ ਵੀ ਕਾਬੂ ਹੈ ਤੇ ਉਹ ਪਿਸਤੌਲ ਵੀ ਕਾਬੂ ਹੈ ਜਿਸ ਤੋਂ ਉਹਨੇ ਗੋਲੀ ਚਲਾਈ। ਸੋ ਇਹਦੇ ਵਿੱਚ ਮੇਰੇ ਖਿਆਲ ਚ ਐਂਬੀਗੁਇਟੀ ਵਾਲਾ ਕੋਈ ਦੋ ਸ਼ੰਕਿਆਂ ਵਾਲਾ ਕੋਈ ਕੋਈ ਰਹਿ ਨਹੀਂ ਜਾਂਦਾ ਮਸਲਾ। ਫਿਰ ਵੀ ਜੋ ਡਿਮਾਂਡ ਕਰਨੀ ਚਾਹੁੰਦੇ ਨੇ ਤੇ ਅਕਾਲੀ ਦਲ ਦਾ ਰਾਈਟ ਹੈ ਕਿ ਉਹ ਜੋ ਮਰਜ਼ੀ ਇਨਕੁਆਇਰੀ ਡਿਮਾਂਡ ਕਰਨ। ਇਹ ਤੁਸੀਂ ਦਰਬਾਰ ਸਾਹਿਬ ਕਿਸੇ ਨੂੰ ਵੀ ਜਾਣੋਂ ਰੋਕ ਸਕਦੇ ਹੋ? ਜੇ ਰੋਕਣ ਲਈ ਉੱਥੇ ਕੋਈ ਦੋ ਮੁਲਾਜ਼ਮ ਪੁਲਿਸ ਦੇ ਉਹਨੂੰ ਰੋਕਦੇ ਤੇ ਫਿਰ ਗੱਲ ਇਹ ਆਉਣੀ ਸੀਗੀ ਕਿ ਸ਼ਰਧਾਲੂਆਂ ਨੂੰ ਰੋਕਣ ਰੋਕ ਰਹੀ ਹੈ ਪੰਜਾਬ ਪੁਲਿਸ, ਸੋ ਉਸ ਚੀਜ਼ ਤੋਂ ਵੀ ਬਚਣਾ ਸੀਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹੀ ਪਵਿੱਤਰ ਸਥਾਨ ਦੇ ਉੱਪਰ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਹਾਂ, ਡੈਫੀਨੇਟਲੀ ਸਰਕਾਰ ਔਰ ਪੁਲਿਸ ਨੇ ਖਾਸ ਤੌਰ ਤੇ ਜਿਸ ਮੁਸਤੈਦੀ ਦੇ ਨਾਲ ਕੰਮ ਕੀਤਾ ਕਿ ਸਿਵਲ ਦੇ ਵਿੱਚ ਮੁਲਾਜ਼ਮਾਂ ਦੀ ਡਿਪਲੋਇਮੈਂਟ ਹੋਈ, ਫਿਰ ਕੋਈ ਸ਼ਰਾਰਤੀ ਜਾਂ ਮਾੜਾ ਅਨਸਰ ਜਾਂ ਬੁਰੇ ਕਰੈਕਟਰ ਵਾਲਾ ਜਾਂ ਕੋਈ ਇਹੋ ਜਿਹਾ ਹਾਰਡਲਾਈਨਰ ਵਿਅਕਤੀ ਕੋਈ ਉੱਥੇ ਕਾਰਵਾਈ ਨਾ ਕਰੇ, ਜੇ ਉਹ ਕਿਸੇ ਦੀ ਨਿਸ਼ਾਨਦੇਹੀ ਹੁੰਦੀ ਸੀਗੀ ਤੇ ਉਹਨੂੰ ਫਾਲੋ ਅਪ ਕੀਤਾ ਗਿਆ, ਤੇ ਇਹ ਵੀ ਉਸੇ ਦਾ ਹੀ ਨਤੀਜਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉਹੋ ਜਿਹੇ ਪਵਿੱਤਰ ਸਥਾਨ ਦਰਬਾਰ ਸਾਹਿਬ ਦੇ ਕੀ ਜਾਂ ਕਿਸੇ ਵੀ ਧਾਰਮਿਕ ਸਥਾਨ ਦੇ ਉੱਪਰ ਜੇ ਪੁਲਿਸ ਰੋਕਣ ਦੀ ਕਿਸੇ ਨੂੰ ਕੋਸ਼ਿਸ਼ ਕਰੂਗੀ ਤੇ ਉਹ ਇੱਕ ਫਿਰ ਮੀਡੀਆ ਨੇ ਤੇ ਆਪੋਜੀਸ਼ਨ ਨੇ ਇੱਕ ਨਵਾਂ ਹੋਊਗਾ ਜਿਹੜਾ ਨਵੀਂ ਸਟੋਰੀ ਹੈ ਜਿਹੜੀ ਨਵਾਂ ਹੱਲਾ ਜਿਹੜਾ ਉਹ ਕਰ ਦੇਣਾ ਸੀਗਾ। ਸੋ ਮੈਂ ਸਮਝਦਾ ਕਿ ਵਿਦਇਨ ਰਿਸਟ੍ਰਿਕਸ਼ਨਸ ਜਿਹੋ ਜਿਹੇ ਹਾਲਾਤ ਸੀਗੇ ਜਾਂ ਅਗਲੇ ਦਿਨਾਂ ਤੱਕ ਜਦੋਂ ਤੱਕ ਇਹਨਾਂ ਲੀਡਰਸ ਦੀਆਂ ਨੂੰ ਜਿਹੜੀ ਤਨਖਾਹ ਲੱਗੀ ਅਕਾਲ ਤਖਤ ਸਾਹਿਬ ਵੱਲੋਂ, ਉਹਦੇ ਵਾਸਤੇ ਬੜੀ ਪੈਕਿਊਲੀਅਰ ਸਿਚੁਏਸ਼ਨ ਹੈ ਵੀ ਤੁਸੀਂ ਪਬਲਿਕ ਦੇ ਵਿੱਚ ਸੇਵਾ ਨਿਭਾਉਣੀ ਹੈ ਤੇ ਪਬਲਿਕ ਦੇ ਵਿੱਚ ਮੌਜੂਦ ਹੋ ਤੁਸੀਂ ਤੇ ਪਬਲਿਕ ਦੀ ਤੁਸੀਂ ਚੈਕਿੰਗ ਵੀ ਨਹੀਂ ਕਰ ਸਕਦੇ ਹੈਗੇ। ਬਹੁਤ ਵੱਡਾ ਚੈਲੰਜ ਹੈ ਪੰਜਾਬ ਸਰਕਾਰ ਦੇ ਲਈ ਔਰ ਪੰਜਾਬ ਪੁਲਿਸ ਦੇ ਲਈ, ਪਰ ਫਿਰ ਵੀ ਕਿਉਂਕਿ ਪੰਜਾਬ ਪੁਲਿਸ ਬੜੀ ਮੁਸਤੈਦ ਹੈ, ਸਰਕਾਰ ਦੀ ਔਰ ਮਾਨਯੋਗ ਸੀਐਮ ਸਾਹਿਬ ਦੀ ਬੜੀਆਂ ਕਲੀਅਰ ਹਦਾਇਤਾਂ ਨੇ ਪੁਲਿਸ ਨੂੰ, ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਐਡੀ ਵੱਡੀ ਕਾਰਵਾਈ ਨੂੰ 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 ਬੇਨਕਾਬ ਕਰਨਾ, ਉਹਨੂੰ ਫੇਲ ਕਰਨਾ, ਇਹ ਪੰਜਾਬ ਪੁਲਿਸ ਦੀ ਬਹੁਤ ਵੱਡੀ ਮੈਂ ਸਮਝਦਾ ਕਿ ਉਪਲਬਧੀ ਹੈ।
ਤਾਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਏ ਅਟੈਕ ਦੇ ਮਾਮਲੇ ਦੇ ਵਿੱਚ ਆਪੋ ਆਪਣੇ ਤਰੀਕੇ ਨਾਲ ਪ੍ਰਤੀਕਰਮ ਸਿਆਸੀ ਤੌਰ ਦੇ ਉੱਤੇ ਦਿੱਤੇ ਜਾ ਰਹੇ ਨੇ, ਪਰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਐਕਸ਼ਨ ਕਰ ਰਹੀ ਹੈ। ਇਸ ਸਮੇਂ ਸਾਡੇ ਨਾਲ ਅਰਪਿਤ ਸ਼ੁਕਲਾ ਜੀ ਜੁੜ ਰਹੇ ਨੇ, ਸਪੈਸ਼ਲ ਡੀਜੀਪੀ ਨੇ ਲਾਅ ਐਂਡ ਆਰਡਰ ਦੇ। ਸਰ, ਬਹੁਤ ਬਹੁਤ ਸਵਾਗਤ ਹੈ news18 punjab ਦੇ ਉੱਤੇ। ਹੋਪਫੁਲੀ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ। ਮੈਂ ਸ਼ੁਰੂਆਤ ਇੱਥੋਂ ਕਰਦਾ ਕਿ ਇਸ ਪੂਰੇ ਮਾਮਲੇ 'ਚ, ਕਿਉਂਕਿ ਆਲਰੇਡੀ ਕਰੀਬ ਕਰੀਬ ਛੇ ਅੱਠ ਘੰਟੇ ਹੋ ਚੁੱਕੇ ਨੇ ਜੋ ਘਟਨਾਕ੍ਰਮ ਅੰਮ੍ਰਿਤਸਰ ਦੇ ਵਿੱਚ ਵਾਪਰਿਆ ਹੈ, ਇਸ ਸਮੇਂ ਦਾ ਕੀ ਅਪਡੇਟ ਹੈ ਜੋ ਸ਼ਖਸ ਗ੍ਰਿਫਤਾਰ ਹੋਇਆ ਉਸ ਤੋਂ ਲੈ ਕੇ ਹੁਣ ਤੱਕ?
ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਸਵੇਰੇ ਸਾਢੇ ਨੌ ਵਜੇ ਜਦੋਂ ਸ਼੍ਰੀ ਸੁਖਬੀਰ ਸਿੰਘ ਬਾਦਲ ਉੱਥੇ ਸੇਵਾ ਨਿਭਾ ਰਹੇ ਸੀ ਹਰਮੰਦਰ ਸਾਹਿਬ ਦੇ ਬਾਹਰ, ਤੇ ਨਰਾਇਣ ਸਿੰਘ ਚੌੜਾ ਨਾਮ ਦਾ ਵਿਅਕਤੀ ਉਹਨਾਂ ਦੇ ਕੋਲ ਗਿਆ ਔਰ ਆਪਣਾ ਪਿਸਟਲ ਕੱਢ ਕੇ ਉਹਨਾਂ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ।
ਜੀ ਜੀ
ਪੁਲਿਸ ਉੱਥੇ ਪੂਰੀ ਤਰ੍ਹਾਂ ਮੁਸਤੈਦ ਸੀ ਔਰ ਅੱਜ ਉੱਥੇ ਇੱਕ ਏਆਈਜੀ, ਦੋ ਐਸਪੀ, ਦੋ ਡੀਐਸਪੀ ਔਰ ਇੱਕ ਸੌ ਪਚੱਤਰ ਸਾਡੇ ਪੁਲਿਸਮੈਨ ਉੱਥੇ ਸਾਦੇ ਕੱਪੜਿਆਂ ਦੇ ਵਿੱਚ ਤਾਇਨਾਤ ਸਨ, ਜਿਨ੍ਹਾਂ ਨੇ ਬਹੁਤ ਮੁਸਤੈਦੀ ਦਿਖਾਉਂਦੇ ਹੋਏ ਇਸ ਜਿਹੜੀ ਮਾੜੀ ਘਟਨਾ ਸੀ, ਜਿਹੜਾ ਜਿਹੜਾ ਬਹੁਤ ਦੁਰਭਾਗਪੂਰਨ ਘਟਨਾ ਹੋ ਸਕਦੀ ਸੀ, ਉਸ ਤੋਂ ਅੱਜ ਬਚਾ ਬਚਾਇਆ ਸਾਨੂੰ ਸਾਰਿਆਂ ਨੂੰ।
ਹੂੰ ਹੂੰ
ਔਰ ਇਸ ਨੂੰ ਨਰਾਇਣ ਸਿੰਘ ਚੌੜਾ ਨੂੰ ਅਰੈਸਟ ਕੀਤਾ ਗਿਆ ਹੈ, ਇਸ ਦੀ ਇੰਟਰੋਗੇਸ਼ਨ ਚੱਲ ਰਹੀ ਹੈ ਔਰ ਇਸ ਦੀ ਇਨਵੈਸਟੀਗੇਸ਼ਨ ਇਸ ਕੇਸ ਦੀ ਅੱਗੇ ਜਾਰੀ ਹੈ।
ਜੀ
ਜਦੋਂ ਵੀ ਕਲੈਰਿਟੀ ਆਂਦੀ ਹੈ, ਜਦੋਂ ਵੀ ਕੋਈ ਨਵੇਂ ਤੱਥ ਸਾਹਮਣੇ ਆਉਂਦੇ ਆ ਕਿ ਇਹ ਕੱਲਿਆਂ ਨੇ ਇਹ ਪਲਾਨ ਕੀਤਾ ਜਾਂ ਕਿਸੇ ਦੇ ਕਹੇ ਤੇ ਜਾਂ ਕੋਈ ਕਨਸਪੀਰੇਸੀ ਸੀ, ਉਹ ਅਸੀਂ ਫਿਰ ਮੀਡੀਆ ਦੇ ਨਾਲ ਔਰ ਲੋਕਾਂ ਦੇ ਨਾਲ ਸਾਂਝੇ ਕਰਾਂਗੇ।
ਹੂੰ ਸਰ, ਕੋਈ ਇਨਪੁਟ ਸੀ ਇਸ ਪੂਰੇ ਮਾਮਲੇ ਦੇ ਵਿੱਚ ਆਲਰੇਡੀ? ਕਿਉਂਕਿ ਬਹੁਤ ਸਾਰੀਆਂ ਸਟੇਟਮੈਂਟ ਇਸ ਤਰੀਕੇ ਦੀਆਂ ਆ ਰਹੀਆਂ ਨੇ ਕਿ ਇਹ ਸ਼ਖਸ ਕੱਲ ਦਾ ਉੱਥੇ ਘੁੰਮ ਰਿਹਾ ਹੈ, ਪੁਲਿਸ ਦੀ ਨਜ਼ਰ ਸੀ ਇਸ ਦੇ ਉੱਤੇ। ਕਿ ਇਸ ਤਰੀਕੇ ਦੀ ਕੋਈ ਇਨਪੁਟ ਸੀ ਕਿ ਨਰਾਇਣ ਸਿੰਘ ਚੌੜਾ ਜੋ ਜੇਲ੍ਹ ਤੋਂ ਸ਼ਨੀਵਾਰ ਨੂੰ ਹੀ ਛੁੱਟ ਕੇ ਆਇਆ ਤੇ ਉਹ ਅਜਿਹੀ ਕੋਈ ਘਟਨਾ ਨੂੰ ਅੰਜਾਮ ਦੇ ਸਕਦਾ ਹੈ?
ਨਹੀਂ, ਨਰਾਇਣ ਸਿੰਘ ਚੌੜਾ ਬਾਰੇ ਕੋਈ ਇਸ ਤਰ੍ਹਾਂ ਦੀ ਇਨਪੁਟ ਨਹੀਂ ਸੀ, ਲੇਕਿਨ ਇੱਕ ਜਨਰਲ ਇਨਪੁਟ ਇੰਟੈਲੀਜੈਂਸ ਦੀ ਸੀਗੀ ਕਿ ਕੁਝ ਲੋਕ ਇੱਥੇ ਗੜਬੜ ਕਰਨ ਦੀ ਕੋਸ਼ਿਸ਼ ਕਰ ਸਕਦੇ ਹੋ ਔਰ ਉਸੇ ਦੇ ਮੱਦੇਨਜ਼ਰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਤਕਰੀਬਨ ਪੌਣੇ ਦੋ ਸੌ ਪੁਲਿਸ ਕਰਮਚਾਰੀ ਔਰ ਐਸਪੀਜ਼, ਡੀਐਸਪੀਜ਼, ਏਆਈਜੀਜ਼ ਉੱਥੇ ਲਾਏ ਗਏ ਸੀ।
ਜੀ ਜੀ
ਸੋ ਇਸ ਕਰਕੇ ਇਹ ਅੰਦੇਸ਼ਾ ਸੀ ਔਰ ਸਾਰੇ ਅਲਰਟ ਸੀ।
ਹੂੰ
ਇਸੇ ਕਰਕੇ ਇਹ ਜਿਹੜੀ ਘਟਨਾ ਹੈ, ਇਸ ਨੂੰ ਉਹ ਸਰੰਜਾਮ ਨਹੀਂ ਦੇ ਸਕਿਆ ਔਰ ਇਸ ਨੂੰ ਰਾਉਂਡ ਅਪ ਕੀਤਾ ਗਿਆ।
ਹੂੰ
ਨਰਾਇਣ ਚੌੜਾ ਦਾ ਪਿਛੋਕੜ, ਇਸ ਦੇ ਖਿਲਾਫ ਇੱਕੀ ਮੁਕੱਦਮੇ ਦਰਜ ਨੇ, ਜਿਹੜੇ ਕਿ ਜ਼ਿਆਦਾਤਰ ਅੱਸੀ ਦੇ ਦਹਾਕੇ ਦੇ ਨੇ ਔਰ ਕਈਆਂ 'ਚ ਇਹਨੂੰ ਬੇਲ ਮਿਲੀ ਹੈ ਔਰ ਕਈ ਮੁਕੱਦਮੇ ਹਲੇ ਵੀ ਚੱਲ ਰਹੇ ਨੇ।
ਜੀ ਹੂੰ ਜੀ।
ਸੋ ਇਹ ਅਜੇ ਇੰਟਰੋਗੇਸ਼ਨ ਜਾਰੀ ਹੈ, ਜਦੋਂ ਸਾਨੂੰ ਕੁਝ ਨਵੇਂ ਤੱਥ ਸਾਹਮਣੇ ਆਉਂਦੇ ਆ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇੱਕ ਇੰਡੀਵਿਜੂਅਲ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਮਾਮਲਾ, ਇਸ ਨਜ਼ਰ ਨਾਲ ਤੁਸੀਂ ਇਨਵੈਸਟੀਗੇਟ ਕਰ ਰਹੇ ਹੋ ਜਾਂ ਇਸ ਨੂੰ ਅੱਤਵਾਦੀ, ਕਿਉਂਕਿ ਬੈਕਗ੍ਰਾਉਂਡ ਇਸ ਤਰੀਕੇ ਦਾ ਨਾਰਾਇਣ ਸਿੰਘ ਜੌੜਾ ਦਾ, ਉਸ ਐਂਗਲ ਤੋਂ ਵੀ ਦੇਖਿਆ ਜਾ ਰਿਹਾ ਹੈ, ਅੱਤਵਾਦੀ ਸਰਗਰਮੀ ਦੇ ਤੌਰ ਦੇ ਉੱਤੇ, ਗਤੀਵਿਧੀ ਦੇ ਤੌਰ ਦੇ ਉੱਤੇ?
ਇਸ ਵੇਲੇ ਕੁਝ ਵੀ ਕਹਿਣਾ ਯਥੋਚਿਤ ਨਹੀਂ ਹੈ, ਕੁਝ ਵੀ ਕਹਿਣਾ ਠੀਕ ਨਹੀਂ ਹੋਵੇਗਾ, ਕਿਉਂਕਿ ਅਸੀਂ ਹਰੇਕ ਐਂਗਲ ਤੇ ਇਸ ਨੂੰ ਐਗਜ਼ਾਮਿਨ ਕਰ ਰਹੇ ਹਾਂ ਕਿ ਕੀ ਇਸ ਦੇ ਪਿੱਛੇ ਕੋਈ ਵੱਡੀ ਕਨਸਪੀਰੇਸੀ ਸੀ ਜਾਂ ਇਹ ਇਕੱਲੇ ਨੇ ਇਸ ਤਰ੍ਹਾਂ ਦੇ ਵਿਚਾਰ, ਔਰ ਇਹ ਵਿਚਾਰ ਆਏ ਤੇ ਇਹ ਕਿੱਥੋਂ ਆਏ, ਵੈਪਨ ਕਿੱਥੋਂ ਆਇਆ, ਕਿਸ ਨੇ ਸਪਲਾਈ ਕੀਤਾ।
ਜੀ ਹੂੰ
ਇਹ ਸਾਰੀਆਂ ਗੱਲਾਂ ਦਾ ਜਵਾਬ ਸਾਨੂੰ ਛੇਤੀ ਮਿਲ ਜਾਏਗਾ ਔਰ ਉਸ ਤੋਂ ਬਾਅਦ ਅਸੀਂ ਅੱਗੇ ਕਾਰਵਾਈ ਵੀ ਕਰਾਂਗੇ ਔਰ ਤੁਹਾਡੇ ਨਾਲ ਸਾਂਝੇ ਵੀ ਕਰਾਂਗੇ।
ਜੀ। ਤੇ ਸਰ, ਐਫ ਆਈ ਆਰ ਇਸ ਪੂਰੇ ਮਾਮਲੇ 'ਚ ਹੋਪਫੁਲੀ ਹੋ ਗਈ ਹੋਏਗੀ?
ਜੀ ਜੀ ਐਫ ਆਈ ਆਰ ਇਮੀਡੀਏਟਲੀ ਦਰਜ ਕੀਤੀ ਜਾ ਚੁੱਕੀ ਹੈ ਔਰ ਅਰੈਸਟ ਕਰਕੇ ਅੱਗੇ ਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜਾ ਵੈਪਨ ਹੈ ਸਰ, ਉਸ ਦੀ ਕੋਈ ਇਨਫੋਰਮੇਸ਼ਨ ਹੈ ਕਿ ਇਹ ਵੈਪਨ ਇਸ ਦਾ ਕੋਈ ਪਰਸਨਲ ਸੀ, ਲਾਇਸੈਂਸੀ ਸੀ, ਨਜਾਇਜ਼ ਸੀ?
ਨਹੀਂ, ਪਰਸਨਲ ਨਹੀਂ ਹੋ ਸਕਦਾ ਕਿਉਂਕਿ ਨੌਂ ਐਮ ਐਮ ਵੈਪਨ ਸੀ। ਬਾਕੀ ਇਸ ਦੀ ਵੀ ਡਿਟੇਲਸ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਹੂੰ ਤੇ ਨਾਰਾਇਣ ਸਿੰਘ ਜੌੜਾ ਦੀ ਕੋਈ ਰਿਮਾਂਡ ਲਈ ਗਈ ਹੈ ਹੁਣ ਤੱਕ, ਤੁਹਾਡੇ ਕੋਲ ਇਨਫੋਰਮੇਸ਼ਨ ਹੋਵੇ ਕੋਈ ਨਾਰਾਇਣ ਸਿੰਘ ਚੌੜਾ ਦੀ?
ਨਹੀਂ, ਰਿਮਾਂਡ ਰਿਮਾਂਡ ਤਾਂ ਕੱਲ ਅਦਾਲਤ 'ਚ ਪੇਸ਼ ਕਰਕੇ ਲਿਆ ਜਾਏਗਾ। ਹੁਣ ਤਾਂ ਤਫਤੀਸ਼ ਜਾਰੀ ਹੈ, ਅੱਜ ਹੀ ਇਹਨੂੰ ਗ੍ਰਿਫਤਾਰ ਕੀਤਾ ਹੈ।
ਹੂੰ
ਸੋ ਪੁਲਿਸ ਅਜੇ ਇਨਵੈਸਟੀਗੇਟ ਕਰ ਰਹੀ ਹੈ ਔਰ ਜਿਸ ਤਰ੍ਹਾਂ ਅੱਗੇ ਕਾਨੂੰਨੀ ਕਾਰਵਾਈ, ਬਣਦੀ ਕਾਨੂੰਨੀ ਕਾਰਵਾਈ ਦੀ ਲੋੜ ਹੋਵੇਗੀ, ਉਹ ਕੀਤੀ ਜਾਵੇਗੀ।
ਤੇ ਤੁਸੀਂ ਸਰ ਜ਼ਿਕਰ ਕਰ ਰਹੇ ਸੀ ਕਿ ਇਨਪੁਟ ਸੀ ਤੁਹਾਡੇ ਕੋਲ ਆਲਰੇਡੀ, ਇਹ ਇਨਪੁਟ ਸਪੈਸੀਫਿਕਲੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਸੀ?
ਜਦੋਂ ਤੱਕ ਕੱਲ ਦਾ ਇਹ ਅਕਾਲ ਤਖਤ ਸਾਹਿਬ ਵੱਲੋਂ ਜਾਂ ਇਸ ਤਰ੍ਹਾਂ ਦਾ ਜੋ ਕੱਲ ਦਾ ਕਾਰਜਕ੍ਰਮ ਸੀ, ਉਸ ਦੇ ਬਾਅਦ ਸਾਨੂੰ ਇਨਪੁਟ ਸੀਗੇ ਕਿ ਕੁਝ ਦਲ, ਕੁਝ ਲੋਕ ਕੁਝ ਸ਼ਰਾਰਤ ਕਰ ਸਕਦੇ ਆ ਜਾਂ ਕੁਝ ਹਿੰਸਕ ਗਤੀਵਿਧੀਆਂ ਨੂੰ ਸਰੰਜਾਮ ਦੇ ਸਕਦੇ ਆ।
ਜੀ।
ਸੋ ਇਸ ਤਰ੍ਹਾਂ ਦੀ ਇੱਕ ਜਨਰਲ ਇਨਪੁਟ ਸੀਗੀ, ਜਿਸ ਦੇ ਕਰਕੇ ਅਸੀਂ ਇਹਨੂੰ ਸਾਰੇ ਸਿਕਿਉਰਿਟੀ ਪ੍ਰੋਗਰਾਮ ਜਾਰੀ ਕਰਦੇ ਹਾਂ, ਇਹਨੂੰ ਹਾਈਟਨਡ ਸਿਕਿਉਰਿਟੀ ਇੱਥੇ ਪ੍ਰੋਵਾਈਡ ਕੀਤੀ ਸੀ।
ਹੂੰ ਸਰ, ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਕਾਲ ਤਖਤ ਸਾਹਿਬ ਦਾ ਆਦੇਸ਼ ਜੋ ਹੈ ਉਸ ਦੇ ਮੁਤਾਬਿਕ ਪੰਜ ਥਾਵਾਂ ਦੇ ਉੱਤੇ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ, ਦਮਦਮਾ ਸਾਹਿਬ, ਮੁਕਤਸਰ ਸਾਹਿਬ ਵੀ ਸੁਖਬੀਰ ਬਾਦਲ ਜਾਣਗੇ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਅੱਗੇ ਕੀ ਇੰਤਜ਼ਾਮ ਹੋਣਗੇ?
ਕੋਈ ਆਦੇਸ਼ ਤੁਸੀਂ ਜਾਰੀ ਕੀਤੇ?
ਉਹਨਾਂ ਦੀ ਸੁਰੱਖਿਆ ਪਹਿਲਾਂ ਵੀ ਉਹ ਉਹਨਾਂ ਕੋਲ Z plus security ਹੈ ਕੇਂਦਰ ਸਰਕਾਰ ਵੱਲੋਂ, C I S F protectee ਨੇ।
ਜੀ ਹੂੰ
ਪੰਜਾਬ ਪੁਲਿਸ ਵੱਲੋਂ ਵੀ ਸਫੀਸ਼ੀਐਂਟ ਨੰਬਰਸ ਦੇ ਵਿੱਚ ਗਨਮੈਨ ਉਹਨਾਂ ਦੇ ਨਾਲ ਤਾਇਨਾਤ ਕੀਤੇ ਹੋਏ ਹਨ ਔਰ ਅੱਗੇ ਜਿੱਥੇ ਵੀ ਉਹਨਾਂ ਦਾ ਪ੍ਰੋਗਰਾਮ ਹੋਏਗਾ, ਉੱਥੇ ਵੀ ਫੁੱਲ ਪ੍ਰੂਫ ਸਿਕਿਉਰਿਟੀ ਕੀਤੀ ਜਾਵੇਗੀ।
ਜੀ। ਸਰ, ਇੱਕ ਦੇਖੋ, ਬੇਸ਼ੱਕ ਉਹ ਸਟੇਟਮੈਂਟ ਪੋਲੀਟੀਕਲ ਤੌਰ ਦੇ ਉੱਤੇ ਦਿੱਤੀ ਜਾ ਰਹੀ ਹੈ, ਪਰ ਲਾਅ ਐਂਡ ਆਰਡਰ ਦੇ ਨਾਲ ਜੁੜੀ ਹੋਈ ਹੈ। ਅਕਾਲੀ ਦਲ ਕਹਿ ਰਿਹਾ ਕਿ ਕੰਪਲੀਟਲੀ ਫੇਲਿਅਰ ਹੈ ਲਾਅ ਐਂਡ ਆਰਡਰ ਦਾ, ਜਿਸ ਤਰੀਕੇ ਨਾਲ ਘਟਨਾਕ੍ਰਮ ਵਾਪਰਿਆ, ਕਿ ਜੇਕਰ ਤੁਹਾਡੇ ਕੋਲ ਇਨਪੁਟ ਸੀ, ਤੁਸੀਂ ਫਿਰ ਵੀ ਨਹੀਂ ਰੋਕ ਪਾਏ, ਤਾਂ ਫਿਰ ਇਹ ਫੇਲਿਅਰ ਕਿਉਂ ਨਾ ਕਿਹਾ ਜਾਵੇ
ਕੀ ਨਹੀਂ ਰੋਕ ਪਾਏ ਜੀ?
ਇਹ ਪੂਰੇ ਘਟਨਾਕ੍ਰਮ ਨੂੰ ਉੱਥੇ ਪਹੁੰਚਣ ਨੂੰ?
ਆਵਾਜ਼ ਨਹੀਂ ਆਈ। ਦੇਖੋ, ਮੈਂ ਅੱਗੇ ਤੁਹਾਨੂੰ ਕਿਹਾ ਹੈ ਕਿ ਮੈਂ ਉਹਨਾਂ ਮੁਲਾਜ਼ਮਾਂ ਦੇ, ਉਹਨਾਂ ਬਹਾਦਰ ਮੁਲਾਜ਼ਮਾਂ ਦੇ ਨਾਂ ਤੁਹਾਨੂੰ ਦੱਸ ਰਿਹਾ ਹਾਂ।
ਜੀ
ਪੰਜਾਬ ਦੇ ਉਹ ਜਾਬਾਜ਼ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਏਐਸਆਈ ਰਸ਼ਪਾਲ ਸਿੰਘ, ਜਸਵੀਰ ਸਿੰਘ ਔਰ ਪਰਮਿੰਦਰ ਸਿੰਘ, ਜਿਨ੍ਹਾਂ ਨੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਇਸ ਘਟਨਾ ਨੂੰ ਸਰੰਜਾਮ ਨਹੀਂ ਹੋਣ ਦਿੱਤਾ।
ਜੀ ਹੂੰ
ਤੇ ਇਸ ਨੂੰ ਤੁਸੀਂ ਜੇ ਲੈਪਸ ਦੀ ਤਰ੍ਹਾਂ ਦੇਖ ਰਹੇ ਹੋ ਤਾਂ ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਾਂਗਾ।
ਨਹੀਂ, ਅਕਾਲੀ ਦਲ ਇਸ ਨੂੰ ਲੈਪਸ ਦੀ ਤਰ੍ਹਾਂ ਦੇਖ ਰਿਹਾ ਹੈ ਕਿ ਇਹ ਲੈਪਸ ਹੈ ਪੂਰਾ ਸਿਕਿਉਰਿਟੀ ਦੇ ਵਿੱਚ।
ਨਹੀਂ, ਮੈਂ ਮੈਂ ਸਿਰਫ ਇਹੀ ਦੱਸਾਂਗਾ ਕਿ ਪੰਜਾਬ ਪੁਲਿਸ ਦੀ ਮੁਸਤੈਦੀ ਸਦਕਾ ਇਹ ਅੱਜ ਇੱਕ ਬੜਾ ਹਾਦਸਾ ਟਲ ਗਿਆ ਹੈ ਔਰ ਪੰਜਾਬ ਦੇ ਵਿੱਚ ਅਮਨ ਅਮਾਨ ਔਰ ਲਾਅ ਐਂਡ ਆਰਡਰ the situation ਬਿਲਕੁਲ ਠੀਕ ਹੈ।
ਹੂੰ ਸਰ, ਨਰਾਇਣ ਸਿੰਘ ਚੌੜਾ ਦਾ ਕੋਈ ਪੋਲੀਟੀਕਲ ਰਿਲੇਸ਼ਨ ਨਜ਼ਰ ਆਇਆ? ਕਿਉਂਕਿ ਐਲੀਗੇਸ਼ਨ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜਾ ਕੇ ਨਾਮ ਅਕਾਲੀ ਦਲ ਨੇ ਜੋੜ ਦਿੱਤਾ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਉਹਨਾਂ ਦਾ ਨਾਮ ਕਿਸੇ ਪੋਲੀਟੀਕਲ ਪਾਰਟੀ ਨਾਲ ਜੁੜਦਾ ਹੋਵੇ?
ਨਹੀਂ, ਹੁਣ ਤੱਕ ਹੁਣ ਤੱਕ ਨਹੀਂ, ਹੁਣ ਤੱਕ ਕੋਈ ਪੋਲੀਟੀਕਲ ਗੱਲ ਨਹੀਂ। ਅਸੀਂ ਇਹ ਸਾਰੇ ਐਂਗਲਸ ਐਗਜ਼ਾਮਿਨ ਕਰਕੇ ਜੋ ਨਤੀਜਾ ਹੋਏਗਾ, ਉਹ ਲੋਕਾਂ ਦੇ ਨਾਲ, ਤੁਹਾਡੇ ਨਾਲ ਸਾਂਝੇ ਕਰਾਂਗੇ।
ਤੇ ਰਿਕਵਰੀ ਸਿਰਫ ਇੱਕ ਪਿਸਤੌਲ ਦੀ ਹੋਈ ਹੈ ਜਾਂ ਕੋਈ ਹੋਰ ਵੈਪਨ ਵੀ ਸੀ ਉਸ ਦੇ ਕੋਲ? ਕਾਰਤੂਸ ਕਿੰਨੇ ਸੀ, ਇਸ ਬਾਰੇ ਕੋਈ ਜਾਣਕਾਰੀ ਹੋਵੇ?
ਜੀ, ਇੱਕ ਇੱਕ ਪਿਸਤੌਲ ਇੱਕ ਪਿਸਤੌਲ ਔਰ ਕੁਝ ਜ਼ਿੰਦਾ ਕਾਰਤੂਸ ਰਿਕਵਰ ਹੋਏ।
ਠੀਕ ਹੈ ਸਰ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਲਈ।
ਧੰਨਵਾਦ।
ਤਾਂ Arpit Shukla, special D G P law and order, ਉਹਨਾਂ ਦੇ ਵੱਲੋਂ ਇਹ ਕਲੀਅਰ ਕੀਤਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਤਾਂ ਜਿਹੜਾ ਵੈਪਨ ਰਿਕਵਰ ਹੋਇਆ, ਕੁਝ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਔਰ ਦੂਜਾ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਇੱਕ ਜਨਰਲ ਇਨਪੁਟ ਸੀ, ਕੋਈ ਅਜਿਹਾ ਨਹੀਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੋਈ ਇਨਪੁਟ ਹੋਵੇ। ਤਾਂ ਉਹਨਾਂ ਵੱਲੋਂ ਇਨਪੁਟ ਦਾ ਜ਼ਿਕਰ ਕੀਤਾ ਜਾ ਰਿਹਾ ਕਿ ਸਾਡੇ ਕੋਲ ਇਨਪੁਟ ਸੀ ਉਸ ਤਰੀਕੇ ਦੀ ਕਿ ਕੋਈ ਸ਼ਰਾਰਤੀ ਅਨਸਰ ਕੋਈ ਘਟਨਾ ਨੂੰ ਅੰਜਾਮ ਦੇ ਸਕਦੇ ਨੇ, ਇਸ ਕਰਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਲਗਾਏ ਸੀ, ਆਪਣੇ ਪੁਲਿਸ ਦੇ ਮੁਲਾਜ਼ਮ ਉੱਥੇ ਲਗਾਏ ਗਏ ਸਨ, ਤੇ ਇਸ ਦੀ ਵਜ੍ਹਾ ਦੇ ਨਾਲ ਹੀ ਇਹ ਪੂਰੇ ਘਟਨਾਕ੍ਰਮ ਨੂੰ ਹੋਣ ਤੋਂ ਰੋਕਿਆ। ਲੈਪਸ ਉਹਨਾਂ ਨੇ ਕਿਹਾ ਕਿ ਕੁਤਾਹੀ ਜੋ ਆਪੋਜੀਸ਼ਨ ਇਸ ਸਮੇਂ ਇਲਜ਼ਾਮ, ਅਕਾਲੀ ਦਲ ਇਲਜ਼ਾਮ ਲਗਾ ਰਹੀ ਹੈ ਜਾਂ ਬਾਕੀ ਪੋਲੀਟੀਕਲ ਪਾਰਟੀਆਂ ਇਲਜ਼ਾਮ ਲਗਾ ਰਹੀਆਂ ਨੇ, ਉਹ ਉਸ ਤੋਂ ਕਿਨਾਰਾ ਕਰ ਗਏ ਕਿ ਨਹੀਂ, ਇਸ ਤਰੀਕੇ ਨਾਲ ਬਿਲਕੁਲ ਨਹੀਂ ਹੈ ਕਿ ਜੇਕਰ ਲੈਪਸ ਹੁੰਦਾ ਤਾਂ ਘਟਨਾ ਵੱਡੀ ਵਾਪਰ ਸਕਦੀ ਸੀ। ਤੇ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਵੀ ਕੋਈ ਅਜਿਹਾ ਇਨਪੁਟ ਨਹੀਂ ਸੀ ਕਿ ਨਰਾਇਣ ਸਿੰਘ ਚੌੜਾ ਘੁੰਮ ਰਿਹਾ ਉੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ। ਅਜਿਹਾ ਇਨਪੁਟ ਜ਼ਰੂਰ ਸੀ ਕਿ ਕੋਈ ਉੱਥੇ ਸ਼ਖਸ ਗੜਬੜੀ ਕਰ ਸਕਦਾ ਹੈ ਜਾਂ ਕੁਝ ਲੋਕ ਹੋ ਸਕਦੇ ਨੇ ਜਿਹੜੇ ਗੜਬੜੀ ਕਰ ਦੇਣ, ਤਾਂ ਇਸ ਕਰਕੇ ਅਸੀਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਸਨ। ਇਹ ਅਰਪਿਤ ਸ਼ੁਕਲਾ ਜਿਹੜੇ ਸਪੈਸ਼ਲ ਡੀਜੀਪੀ ਨੇ ਲਾਅ ਐਂਡ ਆਰਡਰ ਪੰਜਾਬ ਦੇ, ਉਹਨਾਂ ਦੇ ਵੱਲੋਂ ਇਹ ਪੂਰਾ ਇਨਫੋਰਮੇਸ਼ਨ ਦਿੱਤੀ ਗਈ ਹੈ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ। ਬਹੁਤ ਛੋਟੇ ਜਿਹੇ ਬ੍ਰੇਕ ਲਈ ਰੁਕ ਰਹੇ ਹਾਂ।